ਆਪਣੇ ਖੇਤ ਬਚਾਉਣ ਵਾਸਤੇ ਗਿਆ ਸੀ ਉੱਥੇ, ਨਾ ਕਿ ਉਹ ਉੱਥੇ ਫੋਟੋਆਂ ਕਰਾਉਣ ਗਿਆ ਸੀਗਾ। ਇੱਕ ਉਹ ਮਾਂ ਦਾ ਲਾਲ ਖੋਹ ਲਿਆ, ਭੈਣਾਂ ਦਾ ਵੀਰ ਖੋਹ ਲਿਆ, ਜਿਨ੍ਹਾਂ ਨੇ ਸਾਰੀ ਉਮਰ ਉਸ ਇਕੱਲਾ ਇਕੱਲਾ ਘਰ ਦਾ ਇੱਕ ਉਹ ਜਲਦਾ ਚਿਰਾਗ ਸੀਗਾ ਜਿਹੜਾ ਇਹਨਾਂ ਨੇ ਬੁਝਾਇਆ ਹੈਗਾ।
ਸਰ, ਜਿਹੜਾ ਅੱਜ ਦਾ ਉਦਘਾਟਨ ਆ, ਕਿਹੜੀ ਜਗ੍ਹਾ ਕੀਤਾ ਜਾ ਰਿਹਾ ਔਰ ਕੀ ਬਜਟ ਹੈ?
ਅੱਜ ਕਰਨੈਲ ਸਿੰਘ ਨਗਰ ਫੇਸ 1 ਦੇ ਵਿੱਚ, ਜੋ ਕਿ ਪਿਛਲੇ 10-15 ਸਾਲ ਤੋਂ ਮੇਰੇ ਇਲਾਕਾ ਨਿਵਾਸੀ ਇੱਥੋਂ ਦਾ ਪਰਿਵਾਰ ਆ ਜਿਹੜਾ ਜਵੱਦੀ ਸਾਹਿਬ ਦੀ ਵਾਰਡ ਆ ਇਹ। ਕਿੰਨੇ ਨੰਬਰ ਆਪਣੀ ਇਹ? ਪੁਰਾਣੀ ਨਵੀਂ 54, ਪੁਰਾਣੀ 70 ਨੰਬਰ, 70 ਹੈ, ਹਾਂ 70 ਪੁਰਾਣੀ, ਜਿਹਦੇ ਵਿੱਚ ਕਿ ਬੜੀ ਪਾਣੀ ਦੀ ਸਮੱਸਿਆ ਸੀ।
54। 70 ਪੁਰਾਣੇ।
ਤਕਰੀਬਨ 4 ਟਿਊਬਵੈੱਲ ਅਸੀਂ ਲਾ ਚੁੱਕੇ ਹਾਂ 1.5 ਸਾਲ 'ਚ। ਚੌਥਾ ਟਿਊਬਵੈੱਲ ਆਹ ਕਰਨੈਲ ਸਿੰਘ ਨਗਰ ਫੇਸ 1 'ਚ ਆ ਹੈਗਾ, ਤੇ ਜਿਹਦੇ ਵਿੱਚ ਕਿ ਅਸੀਂ ਸੜਕਾਂ ਸਾਰੀਆਂ ਬਣ ਚੁੱਕੀਆਂ। ਤੁਸੀਂ ਦੇਖੋ ਸਾਰਾ ਜਵੱਦੀ ਪਿੰਡ ਘੁੰਮ ਕੇ, ਪਾਰਕਾਂ ਦਾ ਕੰਮ ਚੱਲਦਾ ਪਿਆ, ਸੀਵਰੇਜ ਦੀਆਂ ਲਾਈਨਾਂ ਜੋ ਇੱਥੇ ਇੱਥੇ ਜੋ ਕੰਮ ਟਾਈਲਾਂ ਵਾਲੇ ਹੋਣ ਵਾਲੇ ਸੀ ਉਹ ਹੋ ਰਹੇ ਆ। ਤਕਰੀਬਨ 8-10 ਕਰੋੜ ਦਾ ਕੰਮ ਇਕੱਲੇ ਇਸ ਵਾਰਡ ਦੇ ਵਿੱਚ ਆਪਾਂ 1.5 ਸਾਲ 'ਚ ਕਰਾ ਚੁੱਕੇ ਹਾਂ। ਲਾਈਟਾਂ ਸਭ ਲੱਗ ਚੁੱਕੀਆਂ ਨੇ। ਤੇ ਮੈਂ ਧੰਨਵਾਦ ਕਰਦਾ ਆਪਣੇ ਸਾਰੀ ਸੰਗਤ ਦਾ, ਆਪਣੇ ਪਰਿਵਾਰ ਦਾ, ਪਿੰਡ ਜਵੱਦੀ ਦਾ, ਕਿਉਂਕਿ ਮੇਰਾ ਨਾਨਕਾ ਪਰਿਵਾਰ ਆ। ਤੇ ਆਪ ਭਤੀਜਾ ਬੈਠਾ ਮੇਰਾ ਅਮਰਿੰਦਰ ਸਿੰਘ MP ਔਰ ਮੇਰਾ ਮਾਮੇ ਦਾ ਬੇਟਾ ਸੁਰਿੰਦਰ ਸਿੰਘ, ਤਨਵੀਰ ਸਿੰਘ ਜਵੱਦੀ, ਵੱਡੇ ਮਾਮਾ ਜੀ ਸਾਡੇ ਬੈਠੇ ਆ ਚੁੱਗ ਸਾਹਿਬ, ਤੇ ਪ੍ਰਧਾਨ ਜੀ ਬੈਠੇ ਨੇ।
ਮੇਰੇ ਤੋਂ ਲੈ ਲਿਓ, ਹੋ ਜਾਏਗਾ।
ਸਾਰੇ ਦਾ ਮਤਲਬ ਅਸੀਂ ਇੱਥੇ ਜਿੰਨਾ ਮੇਰੀਆਂ ਭੈਣਾਂ ਬੈਠੀਆਂ ਨੇ, ਸਾਰੇ ਪੂਰੇ ਮੇਰੇ ਪਰਿਵਾਰ, ਬਜ਼ੁਰਗ ਬੈਠੇ ਨੇ, ਭਰਾ ਬੈਠੇ ਨੇ, ਜਿਨ੍ਹਾਂ ਨੇ ਹਮੇਸ਼ਾ ਮੈਨੂੰ ਬੂਸਟ ਕਰਕੇ ਰੱਖਿਆ ਔਰ ਚੜ੍ਹਦੀ ਕਲਾ 'ਚ ਰੱਖਣ ਦੀ ਮੇਰੇ ਲਈ ਹਮੇਸ਼ਾ ਇਹ ਅਰਦਾਸ ਕਰਦੇ ਨੇ, ਜਿਹਦੇ ਤਹਿਤ ਅਸੀਂ ਤਕੜੇ ਹੋ ਕੇ ਆਪਣੇ ਹਲਕਾ ਵੈਸਟ ਨੂੰ ਦੀ ਬੈਸਟ ਦਾ ਜਿਹੜਾ ਹੈਗਾ ਸੁਪਨਾ ਉਹ ਸਾਕਾਰ ਕਰ ਰਹੇ ਹਾਂ। ਇਹ ਵੀ ਅੱਜ ਦਾ ਕੰਮ ਮੇਰਾ ਖਿਆਲ 12 ਕਰੋੜ 12 ਲੱਖ 94 ਲੱਖ ਦੀ 12,94,000 ਦੀ ਲਾਗਤ ਦੇ ਨਾਲ 25 HP ਦਾ ਜਿਹੜਾ ਨਵਾਂ ਟਿਊਬਵੈੱਲ ਹੈਗਾ ਉਹ ਅਸੀਂ ਇੱਥੇ ਕਰਨੈਲ ਸਿੰਘ ਨਗਰ ਫੇਸ 1 ਦੇ ਵਿੱਚ।
ਕਿੰਨੀ ਦੇਰ 'ਚ ਪ੍ਰੋਜੈਕਟ ਪੂਰਾ ਹੋਊਗਾ ਜੀ?
ਇਹ ਬਸ ਮਹੀਨੇ ਦੇ ਵਿੱਚ ਅਸੀਂ ਗਰਮੀ ਪੂਰੀ ਚੜ੍ਹਨ ਤੋਂ ਪਹਿਲਾਂ ਪਹਿਲਾਂ ਪਾਣੀ ਦੇ ਦੇਣਾ ਸਭ ਨੂੰ। ਇੱਕ ਮਹੀਨੇ ਦੇ ਵਿੱਚ ਅਸੀਂ ਕੰਮ ਖਤਮ ਕਰ ਦੇਣਾ ਜੀ।
ਤੇ ਆਉਣ ਵਾਲੀ ਨਗਰ ਨਿਗਮ ਚੋਣਾਂ ਬਾਰੇ ਕੀ ਕਹਿਣਾ ਤੁਹਾਡਾ?
ਅਜੇ ਤਾਂ ਪਾਰਲੀਮੈਂਟ ਦੀ ਇਲੈਕਸ਼ਨ ਪਹਿਲਾਂ ਹੋਏਗੀ ਤੇ ਉਸ ਤੋਂ ਬਾਅਦ ਫਿਰ ਨਗਰ ਨਿਗਮ ਦੀਆਂ ਚੋਣਾਂ ਬਾਰੇ ਜੋ ਸਰਕਾਰ ਫੈਸਲਾ ਕਰੇਗੀ। ਮਾਨਯੋਗ ਹਾਈ ਕੋਰਟ ਵਿੱਚ ਵੀ ਸਾਡਾ ਕੇਸ ਚੱਲਦਾ ਪਿਆ ਦਾ ਲੰਬਿਤ ਆ, ਉਹਦਾ ਹੀ ਫੈਸਲਾ ਆ ਜਾਵੇ, ਉਸ ਤੋਂ ਬਾਅਦ ਜੋ ਫੈਸਲੇ ਆਏਗਾ ਉਸ ਹਿਸਾਬ ਨਾਲ।
ਬਹੁਤ ਸਾਡਾ ਵਾਰਡ ਇਹ ਜਿਹੜਾ ਪੁਰਾਣਾ 70 ਨੰਬਰ ਸੀ, ਨਵਾਂ ਇਹ 54 ਨੰਬਰ ਵਾਰਡ ਕਰਨੈਲ ਸਿੰਘ ਨਗਰ ਫੇਸ 1 ਦੇ ਵਿੱਚ ਅੱਜ ਤਕਰੀਬਨ ਲਗਭਗ 13 ਲੱਖ ਦੇ ਲਗਭਗ ਜਿਹੜਾ ਟਿਊਬ ਅੱਜ ਸ਼ੁਭ ਆਰੰਭ ਕਰਨ ਇਹ ਸਾਡੇ ਵਿਧਾਇਕ ਸਾਹਿਬ ਗੁਰਪ੍ਰੀਤ ਗੋਗੀ ਜੀ ਇੱਥੇ ਸਾਡੇ ਬਜ਼ੁਰਗਾਂ ਦੇ, ਭੈਣਾਂ ਦੇ ਨਤਮਸਤਕ ਹੋ ਕੇ ਇੱਥੇ ਸ਼ੁਭ ਆਰੰਭ ਕਰਨ ਇੱਥੇ ਆਏ ਨੇ। ਮੈਂ ਇਹਨਾਂ ਦਾ ਆਪਦੇ ਕੰਨੀਓ, ਵਾਰਡ ਕੰਨੀਓ, ਤਰਵੀਰ ਸਿੰਘ ਧਾਲੀਵਾਲ, ਅਮਰਿੰਦਰਪਾਲ ਸਿੰਘ MP Jawaddi, Verma ਜੀ ਪ੍ਰਧਾਨ, ਨਰਿੰਦਰ ਪ੍ਰੋਫੈਸਰ ਜੀ, ਹੋਰ ਸਾਰੇ ਜਿੰਨੇ ਵੀ ਸਾਡੇ ਮੋਹਤਬਰ ਇੱਥੇ ਬੈਠੇ ਨੇ, ਸਾਰਿਆਂ ਕੰਨੀਓ ਇਹਨਾਂ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ।
ਆਪਣੇ ਖੇਤ ਬਚਾਉਣ ਵਾਸਤੇ ਗਿਆ ਸੀ ਉੱਥੇ, ਨਾ ਕਿ ਉਹ ਉੱਥੇ ਫੋਟੋਆਂ ਕਰਾਉਣ ਗਿਆ ਸੀਗਾ। ਇੱਕ ਉਹ ਮਾਂ ਦਾ ਲਾਲ ਖੋਹ ਲਿਆ, ਭੈਣਾਂ ਦਾ ਵੀਰ ਖੋਹ ਲਿਆ, ਜਿਨ੍ਹਾਂ ਨੇ ਸਾਰੀ ਉਮਰ ਉਸ ਇਕੱਲਾ ਇਕੱਲਾ ਘਰ ਦਾ ਇੱਕ ਉਹ ਜਲਦਾ ਚਿਰਾਗ ਸੀਗਾ ਜਿਹੜਾ ਇਹਨਾਂ ਨੇ ਬੁਝਾਇਆ ਹੈਗਾ।
ਸਰ, ਜਿਹੜਾ ਅੱਜ ਦਾ ਉਦਘਾਟਨ ਆ, ਕਿਹੜੀ ਜਗ੍ਹਾ ਕੀਤਾ ਜਾਣਾ ਔਰ ਕੀ ਬਜਟ ਹੈ?
ਅੱਜ ਕਰਨੈਲ ਸਿੰਘ ਨਗਰ ਫੇਸ 1 ਦੇ ਵਿੱਚ, ਜੋ ਕਿ ਪਿਛਲੇ 10-15 ਸਾਲ ਤੋਂ ਮੇਰੇ ਇਲਾਕਾ ਨਿਵਾਸੀ ਇੱਥੋਂ ਦਾ ਪਰਿਵਾਰ ਆ ਜਿਹੜਾ ਜਵੱਦੀ ਸਾਹਿਬ ਦੀ ਵਾਰਡ ਆ ਇਹ। ਕਿੰਨੇ ਨੰਬਰ ਆਪਣੀ ਇਹ ਪੁਰਾਣੀ ਨਵੀਂ 54, ਪੁਰਾਣੀ 70 ਨੰਬਰ, 70 ਹੈ, ਹਾਂ 70 ਪੁਰਾਣੀ, ਜਿਹਦੇ ਵਿੱਚ ਕਿ ਬੜੀ ਪਾਣੀ ਦੀ ਸਮੱਸਿਆ ਸੀ।
54। 70 ਪੁਰਾਣੇ।
ਤਕਰੀਬਨ 4 ਟਿਊਬਵੈੱਲ ਅਸੀਂ ਲਾ ਚੁੱਕੇ ਹਾਂ 1.5 ਸਾਲ 'ਚ। ਚੌਥਾ ਟਿਊਬਵੈੱਲ ਆਹ ਕਰਨੈਲ ਸਿੰਘ ਨਗਰ ਫੇਸ 1 'ਚ ਆ ਹੈਗਾ, ਤੇ ਜਿਹਦੇ ਵਿੱਚ ਕਿ ਅਸੀਂ ਸੜਕਾਂ ਸਾਰੀਆਂ ਬਣ ਚੁੱਕੀਆਂ। ਤੁਸੀਂ ਦੇਖੋ ਸਾਰਾ ਜਵੱਦੀ ਪਿੰਡ ਘੁੰਮ ਕੇ, ਪਾਰਕਾਂ ਦਾ ਕੰਮ ਚੱਲਦਾ ਪਿਆ, ਸੀਵਰੇਜ ਦੀਆਂ ਲਾਈਨਾਂ ਜਿੱਥੇ ਇੱਥੇ ਜੋ ਕੰਮ ਟਾਈਲਾਂ ਵਾਲੇ ਹੋਣ ਵਾਲੇ ਸੀ ਉਹ ਹੋ ਰਹੇ ਆ। ਤਕਰੀਬਨ 8-10 ਕਰੋੜ ਦਾ ਕੰਮ ਇਕੱਲੇ ਇਸ ਵਾਰਡ ਦੇ ਵਿੱਚ ਆਪਾਂ 1.5 ਸਾਲ 'ਚ ਕਰਾ ਚੁੱਕੇ ਹਾਂ। ਲਾਈਟਾਂ ਸਭ ਲੱਗ ਚੁੱਕੀਆਂ ਨੇ। ਤੇ ਮੈਂ ਧੰਨਵਾਦ ਕਰਦਾ ਆਪਣੇ ਸਾਰੀ ਸੰਗਤ ਦਾ, ਆਪਣੇ ਪਰਿਵਾਰ ਦਾ, ਪਿੰਡ ਜਵੱਦੀ ਦਾ, ਕਿਉਂਕਿ ਮੇਰਾ ਨਾਨਕਾ ਪਰਿਵਾਰ ਆ ਤੇ ਆਪ ਭਤੀਜਾ ਬੈਠਾ ਮੇਰਾ ਅਮਰਿੰਦਰ ਸਿੰਘ MP ਔਰ ਮੇਰਾ ਮਾਮੇ ਦਾ ਬੇਟਾ ਸੁਖਵਿੰਦਰ ਸਿੰਘ, ਤਨਵੀਰ ਸਿੰਘ ਜਵੱਦੀ, ਵੱਡੇ ਮਾਮਾ ਜੀ ਸਾਡੇ ਬੈਠੇ ਆ ਚੁੱਗ ਸਾਹਿਬ ਤੇ ਪ੍ਰਧਾਨ ਜੀ ਬੈਠੇ ਨੇ।
ਮੇਰੇ ਤੋਂ ਲੈ ਲਿਓ, ਹੋ ਜਾਏਗਾ।
ਸਾਰਿਆਂ ਦਾ ਮਤਲਬ ਅਸੀਂ ਇੱਥੇ ਜਿੰਨਾ ਮੇਰੀਆਂ ਭੈਣਾਂ ਬੈਠੀਆਂ ਨੇ, ਸਾਰੇ ਪੂਰੇ ਮੇਰੇ ਪਰਿਵਾਰ, ਬਜ਼ੁਰਗ ਬੈਠੇ ਨੇ, ਭਰਾ ਬੈਠੇ ਨੇ, ਜਿਨ੍ਹਾਂ ਨੇ ਹਮੇਸ਼ਾ ਮੈਨੂੰ ਬੂਸਟ ਕਰਕੇ ਰੱਖਿਆ ਔਰ ਚੜ੍ਹਦੀ ਕਲਾ 'ਚ ਰੱਖਣ ਦੀ ਮੇਰੇ ਲਈ ਹਮੇਸ਼ਾ ਇਹ ਅਰਦਾਸ ਕਰਦੇ ਨੇ, ਜਿਹਦੇ ਤਹਿਤ ਅਸੀਂ ਤਕੜੇ ਹੋ ਕੇ ਆਪਣੇ ਹਲਕਾ ਵੈਸਟ ਨੂੰ ਦੀ ਬੈਸਟ ਦਾ ਜਿਹੜਾ ਹੈਗਾ ਸੁਪਨਾ ਉਹ ਸਾਕਾਰ ਕਰ ਰਹੇ ਹਾਂ। ਇਹ ਵੀ ਅੱਜ ਦਾ ਕੰਮ ਮੇਰਾ ਖਿਆਲ 12 ਕਰੋੜ 12 ਲੱਖ 94 ਲੱਖ ਦੀ 12,94,000 ਦੀ ਲਾਗਤ ਦੇ ਨਾਲ 25 HP ਦਾ ਜਿਹੜਾ ਨਵਾਂ ਟਿਊਬਵੈੱਲ ਹੈਗਾ ਉਹ ਅਸੀਂ ਇੱਥੇ ਕਰਨੈਲ ਸਿੰਘ ਨਗਰ ਫੇਸ 1 ਦੇ ਵਿੱਚ ਲਗਾ।
ਕਿੰਨੀ ਦੇਰ 'ਚ ਪ੍ਰੋਜੈਕਟ ਪੂਰਾ ਹੋਊਗਾ ਜੀ?
ਇਹ ਬਸ ਮਹੀਨੇ ਦੇ ਵਿੱਚ ਅਸੀਂ ਗਰਮੀ ਪੂਰੀ ਚੜ੍ਹਨ ਤੋਂ ਪਹਿਲਾਂ ਪਹਿਲਾਂ ਪਾਣੀ ਦੇ ਦੇਣਾ ਸਭ ਨੂੰ, ਇੱਕ ਮਹੀਨੇ ਦੇ ਵਿੱਚ ਅਸੀਂ ਕੰਮ ਖਤਮ ਕਰ ਦੇਣਾ।
ਤੇ ਆਉਣ ਵਾਲੀ ਨਗਰ ਨਿਗਮ ਚੋਣਾਂ ਬਾਰੇ ਕੀ ਕਹਿਣਾ ਤੁਹਾਡਾ?
ਅਜੇ ਤਾਂ ਪਾਰਲੀਮੈਂਟ ਦੀ ਇਲੈਕਸ਼ਨ ਪਹਿਲਾਂ ਹੋਏਗੀ ਤੇ ਉਸ ਤੋਂ ਬਾਅਦ ਫਿਰ ਨਗਰ ਨਿਗਮ ਦੀਆਂ ਚੋਣਾਂ ਬਾਰੇ ਜੋ ਸਰਕਾਰ ਫੈਸਲਾ ਕਰੇਗੀ। ਮਾਨਯੋਗ ਹਾਈ ਕੋਰਟ ਵਿੱਚ ਵੀ ਸਾਡਾ ਕੇਸ ਚੱਲਦਾ ਪਿਆ ਦਾ ਲੰਬੇ ਤਾਂ ਉਹਦਾ ਹੀ ਫੈਸਲਾ ਆ ਜਾਵੇ, ਉਸ ਤੋਂ ਬਾਅਦ ਜੋ ਫੈਸਲੇ ਆਏਗਾ ਉਸ ਹਿਸਾਬ ਨਾਲ।
ਬਹੁਤ ਸਾਡਾ ਵਾਰਡ ਇਹ ਜਿਹੜਾ ਪੁਰਾਣਾ 70 ਨੰਬਰ ਸੀ, ਨਵਾਂ ਇਹ 54 ਨੰਬਰ ਵਾਰਡ ਕਰਨੈਲ ਸਿੰਘ ਨਗਰ ਫੇਸ 1 ਦੇ ਵਿੱਚ ਅੱਜ ਤਕਰੀਬਨ ਲਗਭਗ 13 ਲੱਖ ਦੇ ਲਗਭਗ ਜਿਹੜਾ ਟਿਊਬ ਅੱਜ ਸ਼ੁਭ ਆਰੰਭ ਕਰਨ ਇਹ ਸਾਡੇ ਵਿਧਾਇਕ ਸਾਹਿਬ ਗੁਰਪ੍ਰੀਤ ਗੋਗੀ ਜੀ ਇੱਥੇ ਸਾਡੇ ਬਜ਼ੁਰਗਾਂ ਦੇ, ਭੈਣਾਂ ਦੇ ਨਤਮਸਤਕ ਹੋ ਕੇ ਇੱਥੇ ਸ਼ੁਭ ਆਰੰਭ ਕਰਨ ਇੱਥੇ ਆਏ ਨੇ। ਮੈਂ ਇਹਨਾਂ ਦਾ ਆਪਦੇ ਕੰਨੀਓ, ਵਾਰਡ ਕੰਨੀਓ, ਤਰਵੀਰ ਸਿੰਘ ਧਾਲੀਵਾਲ, ਅਮਰਿੰਦਰਪਾਲ ਸਿੰਘ MP ਜਵੱਦੀ, ਵਰਮਾ ਜੀ ਪ੍ਰਧਾਨ, ਨਰਿੰਦਰ ਪ੍ਰੋਫੈਸਰ ਜੀ, ਹੋਰ ਸਾਰੇ ਜਿੰਨੇ ਵੀ ਸਾਡੇ ਮੋਹਤਬਰ ਇੱਥੇ ਬੈਠੇ ਨੇ, ਸਾਰਿਆਂ ਕੰਨੀਓ ਇਹਨਾਂ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ।